ਮਜ਼ੇਦਾਰ ਪਹੇਲੀ, ਮੈਂ ਹਮੇਸ਼ਾ ਵਧਦਾ ਰਹਿੰਦਾ ਹਾਂ, ਪਰ ਕਦੇ ਬੁੱਢਾ ਨਹੀਂ ਹੁੰਦਾ। ਮੈਂ ਕੀ ਹਾਂ, ਦੱਸੋ? ਇਸ ਦਾ ਸਹੀ ਜਵਾਬ ਹੈ ਸਮਾਂ। ਦੂਸਰੀ ਪਹੇਲੀ, ਮੈਂ ਅੰਨ੍ਹਾ ਅਤੇ ਬੋਲਾ ਹਾਂ, ਪਰ ਫਿਰ ਵੀ ਸੱਚ ਬੋਲਦਾ ਹਾਂ। ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਸ਼ੀਸ਼ਾ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਤੁਹਾਡੇ ਕੋਲ ਜਿੰਨੀ ਜ਼ਿਆਦਾ ਹੋਵੇਗੀ, ਤੁਸੀਂ ਓਨੀ ਹੀ ਘੱਟ ਦੇਖੋਗੇ? ਇਸ ਦਾ ਸਹੀ ਜਵਾਬ ਹੈ ਹਨੇਰਾ। ਚੌਥੀ ਪਹੇਲੀ, ਮੈਂ ਇੱਕ ਫੁੱਲ ਹਾਂ ਜਿਸ ਦੇ ਅੰਦਰ ਇੱਕ ਮਨੁੱਖ ਤੇ ਇੱਕ ਫੁੱਲ ਹੈ। ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਗੁਲਾਬ ਜਾਮੁਨ। ਪੰਜਵੀਂ ਪਹੇਲੀ, ਤੁਸੀਂ ਇੱਕ ਹੱਥ ਨਾਲ ਹਾਥੀ ਨੂੰ ਕਿਵੇਂ ਚੁੱਕ ਸਕਦੇ ਹੋ? ਇਸ ਦਾ ਸਹੀ ਜਵਾਬ ਹੈ ਅਸੰਭਵ ਹੀ ਨਹੀਂ ਹੈ। ਛੇਵੀਂ ਪਹੇਲੀ, ਮੈਂ ਸਮੁੰਦਰ ਵਿੱਚ ਪੈਦਾ ਹੋਇਆ ਹਾਂ ਤੇ ਤੁਹਾਡੇ ਨਾਲ ਰਹਿ ਕੇ ਮਿੱਠਾ ਹੋ ਜਾਂਦਾ ਹਾਂ। ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਲੂਣ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਹਮੇਸ਼ਾ ਠੰਡੀ ਰਹਿੰਦੀ ਹੈ, ਪਰ ਛੂੰਹਦੇ ਹੀ ਗਰਮ ਹੋ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਦਿਲ। ਅੱਠਵੀਂ ਪਹੇਲੀ, ਉਹ ਕੌਣ ਹੈ ਜੋ ਬਹੁਤ ਕੁੱਟ ਖਾਣ ਤੇ ਵੀ ਨਹੀਂ ਰੋਂਦਾ?
ਇਸ ਦਾ ਸਹੀ ਜਵਾਬ ਹੈ ਢੋਲ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਅਸੀਂ ਇੱਕੋ ਸਮੇਂ ਖਾਂਦੇ ਤੇ ਪੀਂਦੇ ਹਾਂ? ਇਸ ਦਾ ਸਹੀ ਜਵਾਬ ਹੈ ਨਾਰੀਅਲ। ਦਸਵੀਂ ਪਹੇਲੀ, ਕਿਹੜੀ ਚੀਜ਼ ਬਿਨਾਂ ਲੱਤਾਂ ਦੇ ਦੌੜਦੀ ਹੈ ਪਰ ਕਦੇ ਵਾਪਸ ਨਹੀਂ ਆਉਂਦੀ? ਇਸ ਦਾ ਸਹੀ ਜਵਾਬ ਹੈ ਪਾਣੀ। 11ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਜਿੰਨੀ ਜ਼ਿਆਦਾ ਭਰੀ ਜਾਂਦੀ ਹੈ, ਉਨੀ ਹੀ ਹਲਕੀ ਹੁੰਦੀ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਗੁਬਾਰਾ। 12ਵੀਂ ਪਹੇਲੀ, ਕਿਹੜੀ ਚੀਜ਼ ਜਿੰਨੀ ਜ਼ਿਆਦਾ ਤੁਸੀਂ ਦੇਖਦੇ ਹੋ, ਛੋਟੀ ਹੁੰਦੀ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਮੋਮਬੱਤੀ। 13ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਖੁਦ ਨਹੀਂ ਪੀਂਦੀ ਪਰ ਲੋਕਾਂ ਨੂੰ ਪੀਣ ਵਿੱਚ ਮਦਦ ਕਰਦੀ ਹੈ? ਇਸ ਦਾ ਸਹੀ ਜਵਾਬ ਹੈ ਗਿਲਾਸ।